ਸਾਡਾ ਅੰਦਰ ਨਾਲ ਰਿਲੇਟਡ ਹੈ। ਕਾਰਨ ਮੀਨਸ ਇਹਨੂੰ ਔਰਗਨ ਵੀ ਕਹਿ ਦਿੰਦੇ ਨੇ, ਕਾਜ਼ ਵੀ, ਇੰਸਟਰੂਮੈਂਟ ਵੀ, ਫੰਕਸ਼ਨ ਵੀ, ਕੋਈ ਵੀ, ਠੀਕ ਹੈ, ਜਿਹੜੀ ਆਪਣੀ ਬਾਡੀ ਇਨਰ ਅੰਦਰ ਤੋਂ ਫੰਕਸ਼ਨ ਕਰਦੀ ਹੈ। ਇਨਰ ਔਰਗਨ ਵੀ ਕਹਿ ਦਿੰਦੇ ਹਾਂ ਆਪਾਂ, ਜਾਂ ਇਹਨੂੰ ਇਨਰ ਕੋਜ਼ ਵੀ ਕਹਿ ਦਿੰਦੇ ਹਾਂ। ਇੱਕ ਤਾਂ ਬਾਹਰੋਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਔਰਗਨਸ ਨੇ, ਇੱਕ ਇਨਰ ਮਤਲਬ ਆਪਣਾ ਇਨਰ ਸਿਸਟਮ ਜਿਹੜਾ ਹੈ, ਅੰਦਰੋਂ ਆਪਣੀ ਬਾਡੀ ਕਿਵੇਂ ਫੰਕਸ਼ਨ ਕਰਦੀ ਹੈ।
ਸੱਤਰ ਦਾ ਨਾ ਬਣਾ।
ਇਹਨੂੰ ਦੂਜੇ ਸ਼ਬਦਾਂ 'ਚ ਇਹਨੂੰ ਕਹਿ ਦਿੱਤਾ ਜਾਂਦਾ ਹੈ ਟੋਟੈਲਿਟੀ ਆਫ ਮਾਈਂਡ, ਕਿ ਪੂਰੇ ਮਾਈਂਡ ਨੂੰ ਸਮਝਣ ਵਾਸਤੇ ਇਹਨਾਂ ਚਾਰ ਚੀਜ਼ਾਂ ਨੂੰ ਸਮਝਣਾ ਪੈਂਦਾ। ਹੁਣ ਮਾਈਂਡ ਦੇ ਵਿੱਚ ਕੀ ਕੀ ਆ ਜਾਂਦਾ ਹੈ?
ਇੰਨੀ ਨਾ ਬਣਾ।
ਸਾਡੀ ਥਿੰਕਿੰਗ ਫੈਕਲਟੀ ਆ ਜਾਂਦੀ ਹੈ, ਜਿੱਥੇ ਸਾਡੀ ਸੋਚ ਵਿਚਾਰ ਚੱਲਦੀ ਹੈ ਸਾਰੀ, ਠੀਕ ਹੈ। ਉਹਨੂੰ ਮਨ ਵੀ ਕਹਿ ਦਿੱਤਾ ਜਾਂਦਾ ਹੈ, ਮਾਨਸ ਵੀ ਕਹਿ ਦਿੱਤਾ ਜਾਂਦਾ ਹੈ। ਫਿਰ ਹੈ ਇੱਕ ਪਾਰਟ ਜਿਹਦੇ ਵਿੱਚ ਸਾਡੀ ਮੈਮਰੀ ਸਟੋਰਡ ਹੈ ਸਾਰੀ, ਉਹਨੂੰ ਚਿੱਤ ਵੀ ਕਿਹਾ ਜਾਂਦਾ। ਫਿਰ ਹੈ ਸਾਡੀ ਸੈਂਸ ਆਫ ਆਈਨੈਸ, ਕਿ ਅਸੀਂ ਕੁਛ ਹਾਂ, ਮੈਂ ਹਾਂ, ਠੀਕ ਹੈ, ਜੋ ਈਗੋ ਆਇਡੈਂਟੀਟੀ ਹੁੰਦੀ ਹੈ ਆਪਣੀ, ਠੀਕ ਹੈ।
ਉਹ ਸੋਹਣਾ।
ਤੇ ਇੱਕ ਹੈ ਜਿਹੜੀ ਸਾਡੀ ਇੰਟੈਲੈਕਟ, ਬੁੱਧੀ, ਜਿਹੜੀ ਰੀਜ਼ਨਿੰਗ ਨਾਲ ਜਿਹੜੀ ਚੀਜ਼ਾਂ ਨੂੰ ਅਲੱਗ-ਅਲੱਗ ਕਰਕੇ ਦੇਖ ਸਕਦੀ ਹੁੰਦੀ ਹੈ, ਉਹ ਸਾਡੀ ਬੁੱਧੀ ਹੈ, ਜਿਹੜੀ ਡਿਸਾਈਡ ਕਰਦੀ ਹੈ, ਡਿਸੀਜਨ ਲੈਂਦੀ ਹੈ, ਠੀਕ ਹੈ। ਇਸ ਤਰ੍ਹਾਂ ਇਹਨੂੰ ਚਾਰ ਉਹਦੇ ਵਿੱਚ ਅਲੱਗ-ਅਲੱਗ ਜਿਹੜਾ ਉਹ ਵੰਡਿਆ ਗਿਆ ਹੈ ਕਿ ਆਪਣੀ ਸੋਚ ਵਿਚਾਰ ਚੱਲਦੀ ਹੈ ਸਾਡੀ ਮੈਮਰੀ ਵਿੱਚੋਂ, ਕਿੱਥੋਂ ਕਿੱਥੋਂ ਨਾ ਥੋਟ ਅੰਦਰ ਮੈਮਰੀ 'ਚ ਸਟੋਰਡ ਹੁੰਦੇ ਨੇ, ਉੱਥੋਂ ਹੀ ਫਿਰ ਲੈ ਕੇ ਮਾਈਂਡ ਅੱਗੇ ਉਹਦੀ ਸੋਚ ਵਿਚਾਰ ਕਰਦਾ ਹੈ ਨਾ। ਫਿਰ ਸਾਡੀ ਈਗੋ ਆਇਡੈਂਟੀਟੀ ਜਿਹੜੀ ਹੁੰਦੀ ਹੈ, ਜਿਹੜੀ ਸਾਨੂੰ ਆਤਮਾ ਨੂੰ ਸਰੀਰ ਨਾਲ ਜੋੜ ਕੇ ਰੱਖਦੀ ਹੈ, ਸਾਨੂੰ ਸਾਡੇ ਹੋਣ ਦਾ ਬੋਧ ਕਰਾਉਂਦੀ ਹੈ, ਠੀਕ ਹੈ, ਉਹ ਸਾਡੀ ਈਗੋ ਆਇਡੈਂਟੀਟੀ ਹੈ। ਤੇ ਇੱਕ ਸਾਡੀ ਜਿਹੜੀ ਬੁੱਧੀ ਹੈ, ਜਿਹੜੀ ਡਿਸਾਈਡ ਕਰਦੀ ਹੈ, ਕੁਛ ਵੀ ਡਿਸਾਈਡ ਕਰਦੀ ਹੈ, ਤਾਂ ਫਿਰ ਉਹਦੇ ਅਨੁਸਾਰ ਅਸੀਂ ਕੰਮ ਕਰਦੇ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਮਾਈਂਡ ਨੂੰ ਡਿਸਕਸ ਕਰਦੇ ਹਾਂ। ਮਾਈਂਡ ਜਾਂ ਫਿਰ ਇਹਨੂੰ ਮਾਨਸ ਕਹਿ ਦਿੱਤਾ ਜਾਂਦਾ, ਠੀਕ ਹੈ।
ਕੰਟਰੋਲ ਨਾ ਬੰਦ ਨਹੀਂ ਕਰਨੀ, ਪਤਾ ਨਹੀਂ ਗੱਡੀ ਕੀ ਕਰ।
ਮੈਂ ਇਹ ਤੋਂ ਥੋੜਾ ਥੋੜਾ ਕਰ ਰਹੀ ਹਾਂ, ਫਿਰ ਜਿਵੇਂ ਜਿਵੇਂ ਆਪਾਂ ਅੱਗੇ ਸਾਰਾ ਕੁਝ ਡਿਸਕਸ ਕਰਾਂਗੇ, ਬੋਡੀਜ਼ ਵਗੈਰਾ ਡਿਸਕਸ ਕਰਾਂਗੇ, ਉਹਦੇ 'ਚ ਤੁਹਾਨੂੰ ਕਲੀਅਰਲੀ ਚੀਜ਼ਾਂ ਜਿਹੜੀਆਂ ਉਹ ਸਮਝ ਆ ਜਾਣਗੀਆਂ। ਤਾਂ ਜਿਹੜਾ ਮਾਈਂਡ ਹੈ, ਇਹਨੂੰ ਲੋਅਰ ਪਾਰਟ ਆਫ ਮਾਈਂਡ ਕਿਹਾ ਜਾਂਦਾ ਹੈ, ਇਹਨੂੰ ਪਰਸੀਵਿੰਗ ਮਾਈਂਡ ਵੀ ਕਹਿ ਦਿੰਦਾ ਕਹਿ ਦਿੱਤਾ ਜਾਂਦਾ, ਜਿਹੜਾ ਸਾਡੀ ਸੈਂਸਿਸ ਨਾਲ ਅਟੈਚਡ ਹੈ। ਜਿਹੜੀਆਂ ਸਾਡੀਆਂ ਫਾਈਵ ਸੈਂਸਿਸ ਹੈ, eyes, ear, nose, tongue, skin, ਉਹਨਾਂ ਨੂੰ ਮਾਈਂਡ ਨਾਲ ਜੋੜ ਕੇ ਮਾਨਸ ਜਿਹੜਾ ਹੈ ਉਹ ਲੋਅਰ ਪਾਰਟ ਆਫ ਮਾਈਂਡ ਕਹਿ ਦਿੱਤਾ ਜਾਂਦਾ, ਜਿਹੜਾ ਸਾਨੂੰ ਬਾਹਰੀ ਜਗਤ ਨਾਲ ਜੋੜਦਾ, ਠੀਕ ਹੈ, ਉਹਨੂੰ ਮਾਈਂਡ ਕਹਿ ਦਿੱਤਾ ਜਾਂਦਾ। ਜਿਹੜਾ ਅਹ, ਸਾਨੂੰ ਬਾਡੀ ਦੇ ਥਰੂ, ਸਾਡੀ ਐਕਸਟਰਨਲ ਜਿਹੜੀ ਬਾਡੀ ਹੈ, ਬਾਡੀ ਦੇ ਥਰੂ ਜਿਹੜਾ ਸਾਨੂੰ ਬਾਹਰੀ ਸੰਸਾਰ ਨਾਲ, ਬਾਹਰੀ ਜਗਤ ਨਾਲ ਜੋੜਦਾ, ਉਹਨੂੰ ਮਾਨਸ ਕਹਿ ਦਿੱਤਾ ਜਾਂਦਾ। ਇਹਨੂੰ ਪਰਸੀਵਿੰਗ ਮਾਈਂਡ ਵੀ ਕਹਿੰਦੇ ਆ, ਠੀਕ ਹੈ, ਜਦੋਂ ਆਪਾਂ ਆਪਣੇ ਸੈਂਸਿਸ ਦੇ ਥਰੂ ਸਭ ਕੁਝ ਪਰਸੀਵ ਕਰਦੇ ਹਾਂ।
ਉਸ ਤੋਂ ਬਾਅਦ ਸਾਡੀ ਇੰਟੈਲੈਕਟ ਜਿਹੜੀ ਹੈ, ਇਹਨੂੰ ਹਾਇਰ ਮਾਈਂਡ ਵੀ ਕਹਿ ਦਿੱਤਾ ਜਾਂਦਾ। ਜਿਵੇਂ ਮਨਸ ਨੂੰ ਲੋਅਰ ਮਾਈਂਡ ਵੀ ਕਹਿ ਦਿੱਤਾ ਜਾਂਦਾ ਹੈ, ਇੰਟੈਲੈਕਟ ਨੂੰ ਹਾਇਰ ਮਾਈਂਡ ਵੀ ਕਹਿ ਦਿੱਤਾ ਜਾਂਦਾ ਹੈ। ਇਹ ਭੇਦ ਕਰਦੀ ਹੈ ਇੱਕ ਦੂਜੇ ਵਿੱਚ। ਇਹ ਸਾਨੂੰ ਸਹੀ ਗਲਤ ਦਾ ਨਿਰਣੈ ਕਰਨਾ ਜਿਹੜਾ ਹੈ, ਉਹ ਅਸੀਂ ਇਹਦੇ ਥਰੂ ਹੀ ਕਰ ਸਕਦੇ ਹਾਂ, ਆਪਣੀ ਇੰਟੈਲੈਕਟ ਦੇ ਥਰੂ, ਠੀਕ ਹੈ। ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਉਹ ਡਿਸਾਈਡ ਕਰਨਾ। ਜਿਹੜੀ ਬੁੱਧੀ ਹੈ ਸਾਡੀ, ਹੈ ਨਾ, ਇਹ ਮੈਮਰੀ ਤੋਂ ਹੀ ਫੰਕਸ਼ਨ ਕਰਦੀ ਹੈ ਤੇ ਸਾਡੀ ਈਗੋ ਆਇਡੈਂਟੀਟੀ ਤੋਂ ਵੀ ਪ੍ਰਭਾਵਿਤ ਹੁੰਦੀ ਹੈ। ਫਿਰ ਜਿਹੜਾ ਚਿੱਤ ਹੈ, ਜਿਹਨੂੰ ਸਬਕੌਂਸ਼ੀਅਸ ਵੀ ਕਹਿ ਦਿੰਦੇ ਨੇ, ਠੀਕ ਹੈ, ਹੈ ਇਹ ਸਾਰਾ ਜਿੱਥੇ ਸਾਡੀ ਮੈਮਰੀ ਤੇ ਸਾਡੇ ਜਨਮ ਜਨਮ ਦੇ ਜਿਹੜੇ ਸੰਸਕਾਰ ਨੇ ਉਹ ਸਟੋਰ ਨੇ, ਸਾਡੇ ਜੋ ਸਾਡੇ ਨਾਲ ਪਾਸਟ ਵਿੱਚ ਜੋ ਵੀ ਹੋਇਆ ਉਹਦੇ ਇੰਪ੍ਰੈਸ਼ਨਸ ਜਿੱਥੇ ਪਏ ਨੇ, ਠੀਕ ਹੈ, ਉਹਨੂੰ ਚਿੱਤ ਕਹਿੰਦੇ ਨੇ। ਜੋ ਵੀ ਐਕਸਪੀਰੀਐਂਸਿਸ ਤੋਂ ਜੋ ਵੀ ਹੈ ਸਟੋਰਡ ਹੈ ਉੱਥੇ ਸਾਰਾ, ਉਹਨੂੰ ਚਿੱਤ ਉਹਨੂੰ ਚਿੱਤ ਕਿਹਾ ਜਾਂਦਾ ਹੈ, ਠੀਕ ਹੈ। ਜਿਹੜਾ ਸਾਡੇ ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਸਾਡੇ ਅੰਦਰੋਂ ਇਹ ਫੀਲਿੰਗ ਆਉਂਦੀ ਹੈ, ਉਹ ਉਹ ਫੀਲਿੰਗ ਜਿਹੜੀ ਹੈ ਉਹ ਚਿੱਤ ਤੋਂ ਆ ਰਹੀ ਹੁੰਦੀ ਹੈ। ਜਦੋਂ ਅਸੀਂ ਕਹਿੰਦੇ ਹਾਂ ਸਾਡੇ ਅੰਦਰੋਂ ਫੀਲਿੰਗ ਆਉਂਦੀ ਹੈ ਕੁਛ, ਠੀਕ ਹੈ, ਤਾਂ ਚਿੱਤ ਜਿਹੜਾ ਹੈ ਉਹ ਮੈਮਰੀ ਜਾਂ ਕੌਨਸ਼ੀਅਸਨੈਸ, ਠੀਕ ਹੈ, ਇਹਦੇ 'ਚ ਹਰ ਤਰ੍ਹਾਂ ਦੀ ਕੌਨਸ਼ੀਅਸਨੈਸ ਦੇ ਜਿਹੜੇ ਸਾਰੇ ਲੈਵਲਸ ਨੇ, ਜਾਂ ਕਹਿ ਦੋ ਕਿ ਉਹ ਚਿੱਤ ਚਿੱਤ ਦੇ ਵਿੱਚ ਹੀ ਈਗੋ ਕੌਨਸ਼ੀਅਸਨੈਸ ਵੀ ਹੋ ਸਕਦੀ ਹੈ। ਈਗੋ ਕੌਨਸ਼ੀਅਸਨੈਸ ਤੋਂ ਲੈ ਕੇ ਹਾਇਰ ਕੌਨਸ਼ੀਅਸਨੈਸ ਤੱਕ ਸਭ ਦਾ ਪ੍ਰਭਾਵ ਜਿਹੜਾ ਉਹ ਚਿੱਤ ਤੇ ਪੈਂਦਾ ਹੈ, ਠੀਕ ਹੈ। ਇਹਦੇ 'ਚ ਜਿਵੇਂ ਇਹਦੇ 'ਚ ਜੇਕਰ ਆਪਾਂ ਅਜੇ ਤਮੋਗੁਣੀ ਆ, ਸਾਡੇ ਵਿੱਚ ਘੱਟ ਅਕਲ ਹੈ ਜਾਂ ਕੁਛ ਹੈ, ਹਨਾ, ਉਹ ਵੀ ਸਾਡੇ, ਕਿਉਂਕਿ ਇਹ ਸੀਡ ਬਾਡੀ ਵੀ ਇਹਨੂੰ ਕਿਹਾ ਜਾਂਦਾ ਹੈ, ਠੀਕ ਹੈ। ਜੋ ਸਾਡਾ ਕਾਰਨ ਸਰੀਰ ਹੈ ਉਹ ਇਹਦੇ ਨਾਲ ਸਾਡੇ ਚਿੱਤ ਨਾਲ ਰਿਲੇਟਡ ਹੁੰਦਾ ਹੈ। ਤਾਂ ਜੋ ਸਾਡੀ ਪਾਸਟ ਜਰਨੀ ਰਹੀ ਹੈ ਉਹਦੇ ਸਾਰੇ ਇੰਪ੍ਰੈਸ਼ਨ ਉੱਥੋਂ ਪਏ ਹੈ, ਠੀਕ ਹੈ। ਇਹਦੇ 'ਚ ਸਾਡੇ ਭੈੜੇ ਤੋਂ ਭੈੜੇ ਗੁਣ ਹੋ ਸਕਦੇ ਨੇ, ਜਾਂ ਫਿਰ ਜਿਹੜਾ ਬਾਅਦ ਵਿੱਚ ਅਸੀਂ ਜਿਵੇਂ ਜਿਵੇਂ ਭਗਤੀ ਕਰਦੇ ਹਾਂ, ਜਿਵੇਂ ਜਿਵੇਂ ਅੱਗੇ ਸਾਡੀ ਸਪਿਰਚੁਅਲਿਟੀ ਵਿੱਚ ਸਾਡੀ ਗਰੋਥ ਹੁੰਦੀ ਹੈ, ਤਾਂ ਜਿਹੜਾ ਸੈਲਫ ਕੰਟਰੋਲ ਹੈ, ਡਿਵੋਸ਼ਨ ਹੈ, ਕਾਮਨੈਸ ਹੈ ਸਾਰੀ, ਉਹ ਸਾਰੀ ਚਿੱਤ ਵਿੱਚ ਫਿਰ ਸਾਡੀ ਚਿੱਤ ਦੀ ਹੀ ਵ੍ਰਿਤੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਚੇਂਜ ਹੋ ਜਾਂਦੀ ਹੈ। ਫਿਰ ਹੈ ਈਗੋ ਆਇਡੈਂਟੀਟੀ, ਜੋ ਸਾਡੀ ਜਿਹਨੂੰ ਅਹੰਕਾਰ ਕਹਿ ਦਿੰਦੇ ਨੇ, ਹਨਾ, ਮਨ, ਬੁੱਧੀ, ਚਿੱਤ, ਅਹੰਕਾਰ। ਈਗੋ ਹੈ ਜੋ ਸਾਨੂੰ ਆਈ ਆਈ ਦੀ ਫੀਲਿੰਗ, ਜੋ ਅਸੀਂ ਕਹਿੰਦੇ ਹਾਂ ਮੈਂ, ਚਾਹੇ ਕੋਈ ਇਹ ਸਮਝ ਰਿਹਾ ਕਿ ਮੈਂ ਸਰੀਰ ਹਾਂ, ਚਾਹੇ ਕੋਈ ਇਹ ਸਮਝ ਰਿਹਾ ਕਿ ਮੈਂ ਆਤਮਾ ਹਾਂ, ਠੀਕ ਹੈ। ਤਾਂ ਇਹ ਸਾਰੇ ਈਗੋ ਆਇਡੈਂਟੀਟੀ ਜਿਹੜੀ ਹੈ ਉਹਦੇ ਕਰਕੇ ਹੀ ਆਪਾਂ ਇਹ, ਇਹ ਸਾਡੀ ਆਈਨੈਸ ਵਾਲੀ ਫੀਲਿੰਗ ਹੁੰਦੀ ਹੈ, ਠੀਕ ਹੈ।
ਤੇ ਜੇਕਰ ਜੇਕਰ ਸਾਡੇ ਅੰਦਰ ਕੋਈ ਵੀ ਆਇਡੈਂਟੀਟੀ ਰਹਿੰਦੀ, ਜਿਹੜੀ ਆਪਣੀ ਬੁੱਧੀ ਹੈ ਉਹ ਸਿੱਧੀ ਈਗੋ ਤੋਂ ਪ੍ਰਭਾਵਿਤ ਹੁੰਦੀ ਹੈ, ਠੀਕ ਹੈ। ਜੇਕਰ ਸਾਡੇ ਅੰਦਰ ਕੋਈ ਵੀ ਆਇਡੈਂਟੀਟੀ ਰਹਿ ਜਾਏਗੀ ਕਿਸੇ ਵੀ ਤਰ੍ਹਾਂ ਦੀ, ਤਾਂ ਸਾਡੀ ਬੁੱਧੀ ਜਿਹੜੀ ਹੈ ਉਸ ਆਇਡੈਂਟੀਟੀ ਨਾਲ ਜੁੜ ਕੇ ਡਿਸਾਈਡ ਕਰੇਗੀ ਜੋ ਵੀ ਇਹਨੇ ਡਿਸਾਈਡ ਕਰਨਾ ਹੈ, ਠੀਕ ਹੈ। ਤਾਂ ਇੰਟੈਲੈਕਟ ਜਿਹੜੀ ਉਹ ਸਿੱਧੇ ਇਹਦੇ ਨਾਲ ਕਨੈਕਟਡ ਹੁੰਦੀ ਹੈ ਸਾਡੀ ਆਇਡੈਂਟੀਟੀ ਨਾਲ, ਠੀਕ ਹੈ। ਜਿਹੋ ਜਿਹਾ ਸਾਡੇ ਅੰਦਰ ਭਾਵ ਹੁੰਦਾ, ਉਹੋ ਜਿਹੇ ਫਿਰ ਸਾਡੀ ਇੰਟੈਲੈਕਟ ਜਿਹੜੀ ਹੈ ਉਹ ਡਿਸਾਈਡ ਕਰਦੀ ਹੈ, ਠੀਕ ਹੈ। ਆਪਣੇ ਹੋਣ ਦਾ ਅਹਿਸਾਸ ਜਿਹੜਾ ਹੈ ਉਹ ਸਾਡੀ ਈਗੋ ਆਇਡੈਂਟੀਟੀ ਹੈ, ਠੀਕ ਹੈ, ਕਿ ਅਸੀਂ ਕੁਛ ਹਾਂ, ਠੀਕ ਹੈ। ਇਹੀ ਆਇਡੈਂਟੀਟੀ ਬਾਅਦ ਵਿੱਚ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ, ਜਦੋਂ ਅਸੀਂ ਕਹਿ ਦਿੰਦੇ ਹਾਂ ਕਿ ਬਿਲਕੁਲ ਸਾਡਾ ਈਗੋ ਮਾਈਂਡ ਜਿਹੜਾ ਉਹ ਖਤਮ ਹੋ ਗਿਆ, ਈਗੋ ਆਇਡੈਂਟੀਟੀ ਜਿਹੜੀ ਹੈ ਉਹ ਖਤਮ ਹੋ ਗਈ, ਠੀਕ ਹੈ। ਤਾਂ ਹੁਣ ਜਿਵੇਂ ਆਪਾਂ ਪੜ੍ਹਿਆ ਸੀ ਕਿ ਆਪਣੀ ਇੱਕ ਨਾਰਮਲ ਹਰ ਪਰਸਨ ਦੀਆਂ ਥ੍ਰੀ ਸਟੇਟਸ ਆਫ ਕੌਨਸ਼ੀਅਸਨੈਸ ਹੁੰਦੀਆਂ ਨੇ। ਇੱਕ ਜਿਹੜੀ ਜਾਗਰਤ ਹੈ, ਸਾਡੀ ਵੇਕਿੰਗ ਸਟੇਟ ਹੈ, ਸਵਪਨ ਹੈ ਡ੍ਰੀਮਿੰਗ ਸਟੇਟ, ਤੇ ਸੁਸ਼ੁਪਤੀ ਹੈ ਡੀਪ ਸਲੀਪ ਸਟੇਟ। ਤੇ ਜਿਹੜਾ ਅੰਤःਕਰਨ ਹੈ ਉਹ ਪਹਿਲੀਆਂ ਦੋ ਸਟੇਟਸ ਵਿੱਚ, ਜਾਗਰਤ ਵਿੱਚ ਤੇ ਸਵਪਨ ਵਿੱਚ, ਇਹਨਾਂ ਵਿੱਚ ਐਕਟਿਵਲੀ ਫੰਕਸ਼ਨ ਕਰਦਾ ਹੈ। ਮਨ, ਬੁੱਧੀ, ਚਿੱਤ, ਅਹੰਕਾਰ ਜਿਹੜੇ ਹੈ ਜਾਗਰਤ ਵਿੱਚ ਤੇ ਸਵਪਨ ਵਿੱਚ ਐਕਟਿਵਲੀ ਫੰਕਸ਼ਨ ਕਰਦਾ ਹੈ। ਬਟ ਜਿਹੜੀ ਸਾਡੀ ਥਰਡ ਸਟੇਟ ਹੈ, ਜਿਹੜੀ ਸੁਸ਼ੁਪਤੀ ਹੁੰਦੀ ਹੈ, ਡੀਪ ਸਲੀਪ ਸਟੇਟ ਹੁੰਦੀ ਹੈ, ਉਹਦੇ ਵਿੱਚ ਇਹ ਡੋਰਮੈਂਟ ਰਹਿੰਦਾ, ਠੀਕ ਹੈ। ਇਹ ਨਹੀਂ ਕਿ ਹੁੰਦਾ ਨਹੀਂ ਹੈ, ਬਟ ਡੋਰਮੈਂਟ ਰਹਿੰਦਾ ਕਿ ਉੱਥੇ ਇਹਦੀ ਕੋਈ ਐਕਟੀਵਿਟੀ ਨਹੀਂ ਹੁੰਦੀ, ਸਾਡੇ ਅੰਤःਕਰਨ ਦੀ ਕੋਈ ਐਕਟੀਵਿਟੀ ਨਹੀਂ ਹੁੰਦੀ ਉੱਥੇ। ਜਿਹੜੀ ਸਾਡੀ ਡੀਪ ਸਲੀਪ ਸਟੇਟ ਹੁੰਦੀ ਹੈ, ਉਹ 'ਚ ਸਭ ਕੁਝ ਜੋ ਹੈ ਉਹ ਸਟਿਲ ਹੋਇਆ ਹੁੰਦਾ। ਹੁਣ ਆਤਮਾ ਜੋ ਹੈ, ਹੁਣ ਸਾਡੀ ਬਾਡੀ, ਆਤਮਾ ਆਤਮਾ ਨੂੰ ਸਾਡੇ ਸਰੀਰ ਨੇ ਕਵਰ ਕੀਤਾ ਹੋਇਆ। ਸਾਡੇ ਸਰੀਰ ਦੀਆਂ ਫਾਈਵ ਲੇਅਰਸ ਆਫ ਅਵੇਅਰਨੈਸ ਕਹਿ ਲਓ, ਠੀਕ ਹੈ, ਜਾਂ ਵੈਸੇ ਲੇਅਰਸ ਕਹਿ ਲਓ, ਕੋਸ਼ ਵੀ ਕਹਿ ਦਿੰਦੇ ਨੇ ਇਹਨੂੰ, ਸ਼ੀਥ ਵੀ ਕਹਿ ਦਿੰਦੇ ਨੇ, ਕਿ ਫਾਈਵ ਸ਼ੀਥਸ ਨੇ ਜਿਨ੍ਹਾਂ ਨੇ ਸਾਡੀ ਆਤਮਾ ਨੂੰ ਕਵਰ ਕਰਿਆ ਹੋਇਆ, ਠੀਕ ਹੈ। ਇੱਕ ਦੇ ਉੱਪਰ ਇੱਕ ਲੇਅਰ ਹੈ ਤੇ ਸਭ ਤੋਂ ਪਰੇ ਜਾ ਕੇ ਫਿਰ ਸਾਡੀ ਆਤਮਾ ਹੈ। ਕਿਉਂਕਿ ਆਤਮਾ ਦਾ ਆਪਾਂ ਇਹ ਪੜ੍ਹਿਆ ਸੀ ਕਿ ਆਤਮਾ ਦਾ ਐਗਜ਼ਿਸਟੈਂਸ ਸਰੀਰ ਦੇ ਨਾਲ ਵੀ ਹੈ ਤੇ ਸਰੀਰ ਤੋਂ ਪਰੇ ਵੀ ਆਤਮਾ ਦਾ ਐਗਜ਼ਿਸਟੈਂਸ ਹੈ, ਠੀਕ ਹੈ। ਇਹ ਨਹੀਂ ਕਿ ਆਤਮਾ ਖਤਮ ਹੋ ਜਾਂਦੀ, ਕਿਉਂਕਿ ਆਤਮਾ ਸਦਾ ਹੀ ਰਹਿੰਦੀ ਹੈ। ਤੇ ਜਿਹੜੇ ਫਾਈਵ ਕੋਸ਼ਾਸ ਨੇ ਇਹਦੇ ਵਿੱਚ ਜਿਵੇਂ ਫਸਟ ਹੈ ਅੰਨਮੈ ਕੋਸ਼, ਠੀਕ ਹੈ। ਸਾਡੀ ਜਿਹੜੀ ਫੂਡ ਸ਼ੀਥ ਹੈ, ਸਾਡੀ ਫਿਜ਼ੀਕਲ ਬਾਡੀ ਜੋ ਉੱਪਰੋਂ ਸਾਨੂੰ ਨਜ਼ਰ ਆ ਰਹੀ ਹੈ, ਸਾਡੇ ਸਾਡੀ ਸਕਿਨ, ਸਾਡਾ ਹੈ ਨਾ ਮਾਸ, ਹੱਡੀਆਂ, ਬਲੱਡ, ਇਹ ਸਾਰਾ ਸਾਡੀ ਸਾਡਾ ਅੰਨਮੈ ਕੋਸ਼ ਹੈ। ਸਾਡੀ ਬਾਡੀ ਜੋ ਉੱਪਰੋਂ ਨਜ਼ਰ ਆਉਂਦੀ ਹੈ, ਜੋ ਸਾਡੇ ਆਰਗਨਸ ਹੈ ਜਿਨ੍ਹਾਂ ਦਾ ਅਸੀਂ ਬਾਹਰੋਂ ਟ੍ਰੀਟਮੈਂਟ ਕਰਾ ਸਕਦੇ ਹਾਂ, ਇਹ ਇਹਨੂੰ ਫੂਡ ਸ਼ੀਥ ਵੀ ਕਹਿ ਦਿੰਦੇ ਨੇ। ਇਹ ਸਾਰੀ ਭੋਜਨ ਨਾਲ ਬਣੀ ਹੋਈ ਹੈ, ਪੰਜ ਤੱਤਾਂ ਨਾਲ ਬਣੀ ਹੋਈ ਹੈ, ਠੀਕ ਹੈ।
ਤੇ ਇਹ ਸਾਡੀ ਫਿਜ਼ੀਕਲ ਬਾਡੀ ਹੈ, ਅੰਨਮੈ ਕੋਸ਼ ਜਿਹਨੂੰ ਕਹਿੰਦੇ ਆ। ਦੂਜੀ ਲੇਅਰ ਹੈ, ਇਹ ਸਾਰੇ ਵਨ ਬਾय ਵਨ ਹੈ। ਜਿਵੇਂ ਸਭ ਤੋਂ ਉੱਪਰ ਹੈ ਅੰਨਮੈ ਕੋਸ਼, ਦੂਜੇ ਨੰਬਰ ਤੇ ਹੈ ਪ੍ਰਾਣਮੈ ਕੋਸ਼, ਫਿਰ ਥਰਡ ਨੰਬਰ ਤੇ ਮਨੋਮੈ ਕੋਸ਼, ਫਿਰ ਚੌਥੇ ਤੇ ਹੈ ਵਿਗਿਆਨਮੈ ਕੋਸ਼ ਤੇ ਪੰਜਵੇਂ ਤੇ ਹੈ ਆਨੰਦਮੈ ਕੋਸ਼। ਇਹ ਅੰਦਰੇ ਅੰਦਰ ਸਾਡੀ ਬਾਡੀ ਦੇ ਅੰਦਰੇ ਅੰਦਰ ਲੇਅਰਸ ਨੇ ਤੇ ਸਭ ਤੋਂ ਡੀਪ ਡਾਊਨ ਜਾ ਕੇ ਫਿਰ ਆਤਮਾ ਹੈ ਸਾਡੀ, ਜਿਹੜੀ ਪੰਜਾਂ ਕੋਸ਼ਾਂ ਤੋਂ ਪਰੇ ਹੈ, ਠੀਕ ਹੈ। ਤੇ ਜਿਹੜੀ ਸਾਨੂੰ ਅੰਦਰੋਂ ਕਨੈਕਟ ਕਰਦੀ ਹੈ, ਉਹ ਜਿਹੜਾ ਫਿਫਥ ਸਭ ਤੋਂ ਡੀਪ ਵਾਲਾ, ਸਭ ਤੋਂ ਡੀਪ ਵਾਲਾ ਜਿਹੜਾ ਆਨੰਦਮय ਕੋਸ਼ ਹੈ, ਉਹਦੇ ਨਾਲ ਆਤਮਾ ਸਾਨੂੰ ਜਿਹੜੀ ਹੈ ਉਹ ਕਨੈਕਟ ਕਰਦੀ ਹੈ। ਜਿਹੜਾ ਪ੍ਰਾਣਮय ਕੋਸ਼ ਹੈ, ਉਹ ਸਾਡੀ ਐਨਰਜੀ ਸ਼ੀਥ ਹੈ, ਜਿੱਥੇ ਸਾਡੇ ਸਾਹ ਚੱਲਦੇ ਹੈ, ਠੀਕ ਹੈ। ਜਿਹੜੀ ਜਿਹੜੀ ਸਾਡੇ ਅੰਦਰ ਸਾਹ ਨੇ, ਉਹ ਸਾਨੂੰ ਸਾਡੀ ਬਾਡੀ ਤੇ ਮਾਈਂਡ ਨੂੰ ਦੋਨਾਂ ਨੂੰ ਇਕੱਠਾ ਕਰਦੇ ਆ, ਬਾਡੀ ਤੇ ਮਾਈਂਡ ਨੂੰ, ਜਿਹਦੇ ਨਾਲ ਸਾਡੀ ਬਾਡੀ ਤੇ ਮਾਈਂਡ ਜਿਹੜੇ ਆ ਉਹ ਫੰਕਸ਼ਨ ਕਰ ਸਕਦੇ ਆ। ਉਹ ਤਾਂ ਹੀ ਕਰ ਸਕਦੇ ਆ ਜੇਕਰ ਸਾਡੇ ਸਾਹ ਚੱਲਦੇ ਹੋਣ, ਠੀਕ ਹੈ। ਇਹ ਇੱਕ ਤਰ੍ਹਾਂ ਦੀ ਮੋਡੀਫਿਕੇਸ਼ਨ ਆਫ ਏਅਰ ਹੀ ਹੁੰਦੀ ਹੈ। ਜਿਵੇਂ ਹੁਣ ਆਪਾਂ ਨੂੰ ਪਤਾ ਹੈ ਕਿ ਵੈਸੇ ਕਹਿ ਦਿੱਤਾ ਜਾਂਦਾ ਹੈ ਆਕਸੀਜਨ, ਹਨਾ, ਕਿ ਆਕਸੀਜਨ ਦੀ ਸਰੀਰ 'ਚ ਕਮੀ ਹੋ ਗਈ ਜਾਂ ਕੁਛ, ਪਰ ਆਪਾਂ ਨੂੰ ਪਤਾ ਕਿ ਪ੍ਰਾਣ ਜਿਹੜੇ ਆ ਆਪਣੇ, ਉਹ ਨਿਰੀ ਆਕਸੀਜਨ ਨਹੀਂ, ਉਹ ਕੁਛ ਹੋਰ ਹੈ, ਹਨਾ, ਕਿ ਨਹੀਂ ਤਾਂ ਆਕਸੀਜਨ ਲਗਾ ਕੇ ਬੰਦੇ ਨੂੰ, ਮਰੇ ਹੋਏ ਬੰਦੇ ਨੂੰ ਆਕਸੀਜਨ ਲਗਾ ਕੇ ਨਹੀਂ ਤਾਂ ਜਿੰਦਾ ਕਰ ਲਿਆ ਜਾਏ, ਪਰ ਐਸਾ ਨਹੀਂ ਹੋ ਸਕਦਾ, ਠੀਕ ਹੈ ਨਾ। ਤੇ ਜਿਹੜੇ ਪ੍ਰਾਣ ਹੈ, ਉਹ ਇੱਕ ਤਰ੍ਹਾਂ ਦੀ ਮੋਡੀਫਿਕੇਸ਼ਨ ਹੈ, ਹੈ ਏਅਰ ਦੀ ਮੋਡੀਫਿਕੇਸ਼ਨ ਹੈ, ਪਰ ਉਹ ਮਤਲਬ ਡਿਫਰੈਂਟ ਹੈ। ਇਹਨੂੰ ਵਾਈਟਲ ਫੋਰਸ ਕਹਿ ਦਿੰਦੇ ਨੇ, ਐਨਰਜੀ ਸ਼ੀਥ ਕਹਿ ਦਿੰਦੇ ਨੇ, ਜਿਹੜੇ ਪ੍ਰਾਣ ਸਾਨੂੰ ਮਿਲਦੇ ਨੇ, ਸਵਾਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਠੀਕ ਹੈ। ਇਹਦੇ ਨਾਲ ਹੀ ਸਾਡੀ ਬਾਡੀ ਤੇ ਮਾਈਂਡ ਜਿਹੜਾ ਹੈ ਉਹ ਕਨੈਕਟ ਰਹਿੰਦਾ ਹੈ। ਉਸ ਤੋਂ ਬਾਅਦ ਹੈ ਮਨੋਮय ਕੋਸ਼। ਇਹ ਜਿਹੜੀ ਮਾਈਂਡ ਸ਼ੀਥ ਹੈ, ਜਿਹੜਾ ਮਾਈਂਡ ਤੇ ਨਾਲ ਮਾਈਂਡ ਦੇ ਨਾਲ ਜਿਹੜੀਆਂ ਸੈਂਸਿਸ ਅਟੈਚਡ ਨੇ ਸਾਡੀਆਂ, ਇਹ ਸਾਡਾ ਮਨੋਮय ਕੋਸ਼ ਹੈ। ਇਹਦੇ ਵਿੱਚ ਜਿਹੜਾ ਮਨੋਮय ਕੋਸ਼ ਹੈ, ਇਹਦੇ ਵਿੱਚ ਅਸੀਂ ਹੀਟ, ਕੋਲਡ, ਠੀਕ ਹੈ, ਸੁੱਖ, ਦੁੱਖ, ਉਹਨਾਂ ਨੂੰ ਅਸੀਂ ਫੀਲ ਕਰਦੇ ਹਾਂ। ਉਹ ਸਾਡੇ ਮਨੋਮय ਕੋਸ਼ ਦੇ ਵਿੱਚ ਚੱਲਦਾ ਹੈ, ਜਿਹਦੇ ਵਿੱਚ ਸਾਨੂੰ ਕੋਈ ਕੁਛ ਕਹਿ ਦਿੰਦਾ, ਫਰਕ ਪੈਂਦਾ ਸਾਨੂੰ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੈਮਰੀ ਬਣਦੀ ਹੈ, ਉਹ ਜਾ ਕੇ ਅੱਗੇ ਸਾਡੀ ਸਾਡੇ ਚਿੱਤ ਵਿੱਚ ਸਟੋਰ ਹੁੰਦੀ ਹੈ, ਠੀਕ ਹੈ। ਫੀਲਿੰਗਸ, ਇਮੋਸ਼ਨਸ ਜੋ ਵੀ ਹੈ ਸਾਰਾ, ਉਹ ਮਨੇ ਮਨੋਮय ਕੋਸ਼ ਦੇ ਲੈਵਲ ਤੇ ਚੱਲਦਾ ਹੈ। ਉਸ ਤੋਂ ਬਾਅਦ ਹੈ ਵਿਗਿਆਨਮय ਕੋਸ਼। ਵਿਗਿਆਨਮय ਕੋਸ਼ ਜਿਹੜਾ ਹੈ, ਇਹ ਨੌਲੇਜ ਸ਼ੀਟ ਇਹਨੂੰ ਕਹਿ ਦਿੰਦੇ ਨੇ। ਇਹ ਸਾਡੀ ਬੁੱਧੀ ਨਾਲ ਰਿਲੇਟਡ, ਜਿਹੜੀ ਅਸੀਂ ਡਿਸੀਜਨ ਲੈਂਦੇ ਆ ਉਹਦੇ ਨਾਲ ਰਿਲੇਟਡ ਹੈ। ਜੋ ਗਿਆਨ, ਨੌਲੇਜ ਜੋ ਸਾਨੂੰ ਹੁੰਦੀ ਹੈ, ਉਹ ਵਿਗਿਆਨਮय ਕੋਸ਼ ਹੈ। ਤੇ ਐਂਡ ਤੇ ਫਿਫਥ ਕੋਸ਼ ਜਿਹੜਾ ਹੈ ਸਾਡਾ, ਉਹ ਹੈ ਆਨੰਦਮय ਕੋਸ਼, ਠੀਕ ਹੈ। ਆਨੰਦਮय ਕੋਸ਼, ਇਹਨੂੰ ਬਲਿਸ ਸ਼ੀਥ ਵੀ ਕਹਿ ਦਿੰਦੇ ਆ, ਜਿੱਥੇ ਅਸੀਂ ਆਨੰਦ ਦਾ ਅਨੁਭਵ ਕਰਦੇ ਹਾਂ, ਠੀਕ ਹੈ, ਜੋ ਸਭ ਤੋਂ ਡੀਪ ਹੈ। ਤੇ ਇਹ ਚਿੱਤ ਨਾਲ ਜੋ ਹੈ ਉਹ ਸਿੱਧੇ ਰਿਲੇਟਡ ਹੁੰਦੀ।
ਹੁਣ ਇਹ ਜਿਹੜੇ ਪੰਜ ਕੋਸ਼ ਆਪਾਂ ਪੜ੍ਹੇ ਆ, ਇਹਨਾਂ ਪੰਜਾਂ ਕੋਸ਼ਾਂ ਨੂੰ ਹੀ ਸਾਡੇ ਤਿੰਨ ਸ਼ਰੀਰਾਂ ਵਿੱਚ ਡਿਵਾਈਡ ਕੀਤਾ ਹੁੰਦਾ ਹੈ। ਜਿਵੇਂ ਥ੍ਰੀ ਮੇਨ ਬੋਡੀਜ਼ ਵਿੱਚ ਡਿਵਾਈਡ ਕੀਤਾ ਜਾਂਦਾ ਸਾਡੀ ਬਾਡੀ ਨੂੰ। ਇੱਕ ਹੈ ਗਰੋਸ ਬੋਡੀ, ਜਿਹੜੀ ਸਾਡੀ ਫਿਜ਼ੀਕਲ ਬੋਡੀ ਹੈ, ਜਿਹੜੀ ਉੱਪਰੋਂ ਦਿਖ ਰਹੀ ਹੈ। ਇੱਕ ਹੈ ਸਾਡੀ ਸਟਲ ਬੋਡੀ, ਜਿਹਨੂੰ ਸੂਖਸ਼ਮ ਬੋਡੀ ਕਹਿ ਦਿੰਦੇ ਹਾਂ ਅਸੀਂ, ਤੇ ਇੱਕ ਹੈ ਸਾਡੀ ਕੌਜ਼ਲ ਬੋਡੀ, ਸਾਡਾ ਕਾਰਨ ਸਰੀਰ, ਜਿਹੜੀ ਸੀਡ ਬੋਡੀ ਹੈ, ਠੀਕ ਹੈ। ਹੁਣ ਇਹਨਾਂ ਨੂੰ ਹੀ, ਪੰਜਾਂ ਕੋਸ਼ਾਂ ਨੂੰ ਅੱਗੇ ਉਹਨਾਂ ਵਿੱਚ ਡਿਵਾਈਡ ਕੀਤਾ ਜਾਂਦਾ। ਜਿਹੜਾ ਜਿਹੜੀ ਸਾਡੀ ਗਰੋਸ ਬੋਡੀ ਹੈ, ਫਿਜ਼ੀਕਲ ਬੋਡੀ, ਜਿਹੜਾ ਸਾਡਾ ਸਥੂਲ ਸਰੀਰ ਹੈ, ਠੀਕ ਹੈ, ਜਿਹੜਾ ਪੰਜ ਤੱਤਾਂ ਨਾਲ ਬਣਿਆ ਹੋਇਆ, ਫਿਜ਼ੀਕਲ ਮੈਟਰ ਨਾਲ, ਠੀਕ ਹੈ। ਤੇ ਇਹ ਇਹਦੇ ਅੰਡਰ ਕਿਹੜਾ ਆਉਂਦਾ? ਸਿਰਫ ਪਹਿਲਾ ਕੋਸ਼, ਜਿਹੜਾ ਅੰਨਮੈ ਕੋਸ਼ ਆਪਾਂ ਪੜਿਆ ਸੀ, ਜਿਹੜੀ ਫੂਡ ਸ਼ੀਥ ਹੈ, ਜਿਹਦੇ ਵਿੱਚ ਸਾਨੂੰ ਭੋਜਨ ਲੈਣ ਦੀ ਲੋੜ ਪੈਂਦੀ ਹੈ, ਜੇ ਅਹ ਜਿਹੜੇ ਆਪਾਂ ਭੋਜਨ ਬਾਹਰੋਂ ਲੈਂਦੇ ਆ, ਖਾਂਦੇ ਪੀਂਦੇ ਆ, ਉਹ ਸਾਰੀ ਸਾਡੀ ਗਰੋਸ ਬੋਡੀ ਦੀ ਡਿਮਾਂਡ ਹੈ। ਜਿਹੜਾ ਅਸੀਂ ਸੌਂਦੇ ਆ, ਉਹ ਸਾਡੀ ਗਰੋਸ ਬੋਡੀ ਦੀ ਡਿਮਾਂਡ ਹੈ, ਸਾਡੀ ਫਿਜ਼ੀਕਲ ਬੋਡੀ ਦੀ, ਠੀਕ ਹੈ। ਫਿਜ਼ੀਕਲ ਬੋਡੀ ਸਿਰਫ ਇੱਕ ਕੋਸ਼ ਨੂੰ ਕਵਰ ਕਰਦੀ ਹੈ, ਅੰਨਮੈ ਕੋਸ਼ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਸਾਡੀ ਸਟਲ ਬੋਡੀ ਹੈ, ਜਿਹੜਾ ਸਾਡਾ ਸੂਖਸ਼ਮ ਸਰੀਰ ਹੈ, ਸੂਖਸ਼ਮ ਸਰੀਰ 'ਚ ਤਿੰਨੋਂ ਕੋਸ਼ ਆ ਜਾਂਦੇ ਨੇ। ਪ੍ਰਾਣਮੈ ਕੋਸ਼, ਜਿਹੜੀ ਸਾਡੀ ਐਨਰਜੀ ਸ਼ੀਥ ਹੈ, ਜਿੱਥੇ ਸਾਡੇ ਪ੍ਰਾਣ ਚੱਲਦੇ ਨੇ, ਸਵਾਸ ਚੱਲਦੇ ਨੇ, ਸਾਡੇ ਐਨਰਜੀ ਚੈਨਲਸ ਨੇ ਜਿਹੜੇ। ਉਸ ਤੋਂ ਬਾਅਦ ਮਨਮੈ ਮਨੋਮੈ ਕੋਸ਼, ਜਿਹਦੇ ਵਿੱਚ ਸਾਡੀਆਂ ਫੀਲਿੰਗਸ, ਇਮੋਸ਼ਨਸ ਚੱਲਦੇ ਨੇ ਸਾਰੇ, ਤੇ ਵਿਗਿਆਨਮੈ ਕੋਸ਼, ਜਿਹੜੀ ਸਾਡੀ ਬੁੱਧੀ ਹੈ, ਜੋ ਡਿਸੀਜਨ ਲੈਂਦੀ ਹੈ, ਇਹ ਸਾਰਾ ਸਾਡੀ ਸਟਲ ਬੋਡੀ ਵਿੱਚ ਆ ਜਾਂਦਾ, ਸੂਖਮ ਸਰੀਰ ਵਿੱਚ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਕੌਜ਼ਲ ਬੋਡੀ ਹੈ, ਸਾਡਾ ਕਾਰਨ ਸਰੀਰ ਹੈ, ਜਿਹਨੂੰ ਚਿੱਤ ਵੀ ਕਹਿ ਦਿੰਦੇ ਨੇ, ਠੀਕ ਹੈ, ਜਿੱਥੇ ਹਰ ਤਰ੍ਹਾਂ ਦੀ ਮੈਮਰੀ, ਪਿਛਲੇ ਜਨਮਾਂ ਜਨਮਾਂ ਦੇ ਸੰਸਕਾਰ, ਮੈਮਰੀ, ਸਭ ਕੁਝ ਸਟੋਰਡ ਹੈ, ਉਹ ਸਾਡੀ, ਇਹਨੂੰ ਸੀਡ ਬੋਡੀ ਵੀ ਕਹਿ ਦਿੰਦੇ ਨੇ, ਠੀਕ ਹੈ। ਕਾਰਨ ਸਰੀਰ ਹੈ ਇਹ। ਇਹਦੇ ਵਿੱਚ ਸਿਰਫ ਆਨੰਦਮੈ ਕੋਸ਼ ਆਉਂਦਾ, ਬਲਿਸ ਸ਼ੀਥ ਹੈ ਜਿਹੜੀ ਸਾਡੀ, ਜਿੱਥੇ ਜਾ ਕੇ ਅਸੀਂ ਆਨੰਦ ਦਾ ਅਨੁਭਵ ਕਰਦੇ ਹਾਂ, ਉਹ ਸਾਡੀ ਕੌਜ਼ਲ ਬੋਡੀ ਦੇ ਅੰਡਰ ਆਉਂਦੀ ਹੈ ਇਹ ਚੀਜ਼। ਇਹ ਬੋਡੀ ਜੋ ਹੈ, ਇਹੀ ਸਾਡਾ ਸੀਡ ਕਹਿ ਲਓ, ਬਲੂਪ੍ਰਿੰਟ ਕਹਿ ਲਓ, ਸਾਡੇ ਦੂਜੇ ਦੋ ਸ਼ਰੀਰਾਂ ਦਾ, ਜਿਹੜਾ ਸਾਡਾ ਸਥੂਲ ਸਰੀਰ ਹੈ ਤੇ ਸਾਡਾ ਸੂਖਮ ਸਰੀਰ ਹੈ, ਦੋਨਾਂ ਦਾ ਮੇਨ ਕਾਰਨ ਕੀ ਹੈ? ਕੌਜ਼ਲ ਬੋਡੀ। ਸਭ ਤੋਂ ਪਹਿਲਾਂ ਕੌਜ਼ਲ ਬੋਡੀ ਬਣਦੀ ਹੈ, ਕੌਜ਼ਲ ਬੋਡੀ ਹੀ ਅੱਗੇ ਸਟਲ ਬੋਡੀ ਤੇ ਗਰੋਸ ਬੋਡੀ ਨੂੰ ਬਣਾਉਂਦੀ।